ਜੇ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਾਂ, ਮੈਂ ਪਿਛਲੇ ਦਿਨੀਂ ਲੁਧਿਆਣੇ ਦੇ ਵਿੱਚ ਅ, ਵੀ ਕੁਝ ਨਿਹੰਗਾਂ ਦੇ ਵੱਲੋਂ।
ਸਰਕਾਰਾਂ ਇਹਨਾਂ ਦੀਆਂ ਜ਼ਿੰਮੇਦਾਰ ਨੇ, ਪ੍ਰਸ਼ਾਸਨ ਇਹਨਾਂ ਦਾ ਜ਼ਿੰਮੇਦਾਰ।
ਪਿੱਛੇ ਜੇ ਇੱਕ ਵੀਡੀਓ ਬੜੀ ਵਾਇਰਲ ਹੋਈ ਸੀਗੀ, ਅ, ਇੱਕ ਸਰਦਾਰ ਜੀ ਕ੍ਰਿਸਚੀਅਨਸ ਦੇ ਉੱਥੇ ਗਏ ਨੇ, ਜਿੱਥੇ ਉਹ ਕਹਿੰਦੇ ਨੇ ਵੀ ਮੈਨੂੰ ਸਵਿਫਟ ਗੱਡੀ ਮਿਲੀ ਹੈ ਜੀ, ਮੈਨੂੰ ਯਸ਼ੂ ਨੇ ਸਵਿਫਟ ਗੱਡੀ ਦਿੱਤੀ ਹੈ। ਵੀ ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਕ੍ਰਿਸਚੀਅਨਿਟੀ ਵੱਧ ਰਹੀ ਹੈ, ਪ੍ਰਵਾਸੀਆਂ ਨੂੰ ਵੀ, ਪੰਜਾਬੀਆਂ ਨੂੰ ਵੀ ਜਿਹੜਾ ਹੈ ਕ੍ਰਿਸਚਨ ਬਣਨ ਤੇ ਮਜਬੂਰ ਕੀਤਾ ਜਾ ਰਿਹਾ ਹੈ ਜਾਂ ਕ੍ਰਿਸਚਨ ਬਣ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਕ੍ਰਿਸਚਨ ਧਰਮ ਨੂੰ ਅਪਣਾਇਆ ਜਾ ਰਿਹਾ ਹੈ? ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਇੱਕ ਸਿੱਖ ਬੰਦਾ ਜਿਹੜਾ ਉਹ ਖੜਾ ਹੋ ਕੇ ਸਟੇਜ ਤੇ ਕਹਿ ਰਿਹਾ ਵੀ ਯਸ਼ੂ ਦੀ ਮਿਹਰ ਹੋ ਗਈ ਮੇਰੇ ਤੇ ਤਾਂ ਮੈਨੂੰ ਸਵਿਫਟ ਗੱਡੀ ਮਿਲ ਗਈ, ਵੀ ਮੈਂ ਬਾਈ ਸਾਲ ਤੋਂ ਸਕੂਟਰ ਤੇ ਸੀਗਾ ਤਾਂ ਮੈਨੂੰ ਸਵਿਫਟ ਗੱਡੀ ਮਿਲ ਗਈ। ਉਹਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਦੇਖੋ, ਜਿਹੜੇ ਇਹੋ ਜਿਹੇ ਪਖੰਡਵਾਦ ਆ, ਉਹਦੇ ਨਾਲ ਸਾਡਾ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹੜੇ ਛੱਡ ਕੇ ਗੁਰੂ, ਜਿਹੜੇ ਆਪਦੇ ਸਿੱਖ ਧਰਮ ਨੂੰ ਛੱਡ ਕੇ ਜਾਂਦੇ ਨੇ, ਉਹ ਕੋਈ ਬੰਦੇ ਥੋੜ੍ਹੋ ਨੇ।
ਜੀ।
ਇੱਕ ਲਾਲਚ ਵਸ ਹੋ ਕੇ।
ਜੀ।
ਅਸੀਂ ਤਾਂ ਉਹ ਆ, ਬਾਬਾ ਜੀਵਨ ਸਿੰਘ ਨੇ ਅ, ਆਪਣਾ ਜਿਹੜਾ ਸ- ਆਪਣਾ ਪਰਿਵਾਰ ਆਪ ਕੁਰਬਾਨ ਕਰਤਾ, ਗੁਰੂ ਸਾਹਿਬ ਦਾ ਸ਼ੀਸ਼ ਉੱਥੋਂ ਲੈ ਕੇ ਆਏ।
ਜੀ ਜੀ।
ਤੇ ਜਿਹੜੇ ਸਾਡੇ ਇਹੋ ਜਿਹੇ ਯੋਧੇ ਨੇ, ਉਹ ਅਸੀਂ ਤਾਂ ਉਹਨਾਂ ਨੂੰ ਸਮਰਪਿਤ ਹਾਂ ਗੁਰੂ ਨੂੰ, ਅਸੀਂ ਧਰਮ ਛੱਡਣ ਵਾਲੇ ਥੋੜ੍ਹੋਂ ਆ। ਜਿਹੜੇ ਲਾਲਚ 'ਚ ਜਾਂਦੇ ਆਉਂਦੇ ਨੇ, ਉਹ ਫਿਰ ਪਛਤਾਉਂਦੇ ਨੇ। ਉੱਥੇ ਕੀ ਆ, ਜਿਨ੍ਹਾਂ ਦਾ ਪੇਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਨਹੀਂ ਭਰਿਆ, ਗੁਰੂ ਤੋਂ ਨਹੀਂ ਭਰਿਆ, ਉਹ ਦੂਜੇ ਪਖੰਡੀ ਉਹਨਾਂ ਦਾ ਪੇਟ ਨਹੀਂ ਭਰ ਸਕਦੇ। ਇਹ ਸਾਰੀਆਂ ਇੱਕ ਵਿਖਾਵਾ, ਇਹ ਲੋਕਾਂ ਨੂੰ ਖਰੀਦ ਲੈਂਦੇ। ਕਈ ਪੱਗਾਂ ਊਂ ਵੀ ਬੰਨ੍ਹ ਲੈਂਦੇ, ਹੁਣ ਪੱਗ ਦਾ ਕੀ, ਕੋਈ ਵੀ ਬੰਨ੍ਹ ਸਕਦਾ।
ਜੀ।
ਉਹ ਵੀਡੀਓ ਬਣਾ ਲੈਂਦੇ ਨੇ ਵੀ ਆਹ ਸਰਦਾਰ ਆ ਗਿਆ। ਬਿਲਕੁਲ ਨਹੀਂ, ਜਿਹੜਾ ਚੰਗੀ ਭਾਵਨਾ ਨਾਲ, ਜਿਹੜਾ ਗੁਰੂ ਨਾਲ ਪਿਆਰ ਆ, ਉਹ ਇਹੋ ਜਿਹਾ ਕੰਮ ਨਹੀਂ ਕਰਦਾ, ਉਹ ਨਹੀਂ ਜਾਊਗਾ। ਪਰ ਅੱਜ ਸਰਕਾਰਾਂ ਨੇ, ਜਿਹੜੀ ਸ਼੍ਰੋਮਣੀ ਕਮੇਟੀ ਆ, ਜਿਹੜਾ ਧਰਮ ਪਰਿਵਰਤਨ ਅ, ਕਰਵਾਇਆ ਜਾ ਰਿਹਾ, ਇਹ ਸਰਕਾਰਾਂ ਦੀ ਸ਼੍ਰੋਮਣੀ ਕਮੇਟੀ ਦੀ ਨਲਾਇਕੀ ਆ, ਕਿਉਂਕਿ ਜਿਹੜੇ ਸਾਡੇ ਗਰੀਬ ਸਿੱਖ ਨੇ, ਗਰੀਬ ਸਿੱਖ ਭਾਈਚਾਰਾ, ਉਹ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ, ਉਹਨਾਂ ਦੀ ਜਿਹੜੇ ਲੋੜਵੰਦ ਚੀਜ਼ਾਂ ਨਹੀਂ ਦੇ ਸਕੇ ਉਹਨਾਂ ਨੂੰ। ਤੇ ਸਰਕਾਰ ਕੋਲੇ ਕੀ ਘਾਟਾ ਜਾਂ ਸ਼੍ਰੋਮਣੀ ਕਮੇਟੀ ਕੋਲੇ ਕੀ ਘਾਟਾ? ਗੁਰੂ ਸਾਹਿਬ ਨੇ ਕਿਹਾ, ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਜੀ।
ਜਿਹੜੀ ਗੋਲਕ ਆ ਗਰੀਬ ਵਾਸਤੇ ਆ, ਨਾ ਕਿ ਉਹ ਘਰ ਭਰਨ ਵਾਸਤੇ। ਅੱਜ ਦੇ ਜਿਹੜੇ ਅਹ, ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਆਪਦੇ ਘਰ ਬਣਾ ਲਏ ਤੇ ਗਰੀਬਾਂ ਤੱਕ ਪਹੁੰਚ ਨਹੀਂ ਕਰੀ। ਤਾਂ ਹੀ ਸਾਡੇ ਜਿਹੜੇ ਗਰੀਬ ਸਿੱਖ ਨੇ, ਉਹ ਹੁਣ ਪੜ੍ਹਾਈ ਤੋਂ ਕ- ਨਹੀਂ ਕਰਾ ਸਕਦੇ ਆ, ਮਹਿੰਗੀਆਂ ਪੜ੍ਹਾਈਆਂ ਹੋ ਗਈਆਂ ਤੇ ਡਾਕਟਰੀ ਸਹੂਲਤ ਨਹੀਂ ਮਿਲ ਸਕਦੀ ਤੇ ਘਰ ਦੇ ਵਿੱਚ ਪ੍ਰਸਾਦਾ ਪਾਣੀ ਨਹੀਂ ਹੱਥ ਨੂੰ ਟਾਈਮ ਨੂੰ ਪੱਕਦਾ, ਫਿਰ ਉਹ ਕਿੱਧਰ ਜਾਣ?
ਜੀ। ਜੀ।
ਜੇ ਸਾਡਾ ਸ਼੍ਰੋਮਣੀ ਕਮੇਟੀ, ਅਸੀਂ ਤਾਂ ਹੀ ਹੋਂਦ ਚ ਲਿਆਂਦੀ ਸੀ, ਮਿੰਨੀ ਸਰਕਾਰ ਆ, ਅਰਬਾਂ ਦਾ ਬਜਟ ਆ ਉਹਨਾਂ ਦਾ, ਉਹ ਸਾਰਾ ਕੁਝ ਕਰ ਸਕਦੇ ਨੇ, ਪਰ ਉਹ ਇਸ ਵੱਲ ਇਸ ਵੱਸ ਵੱਲ ਧਿਆਨ ਨਹੀਂ ਦੇ ਰਹੇ। ਇਸ ਕਰਕੇ ਜਿਹੜੇ ਗਰੀਬ ਲੋਕ ਨੇ, ਕੁਝ ਲਾਲਚ ਵਸ ਹੋ ਕੇ ਜਿਹੜੇ ਧਰਮ ਪਰਿਵਰਤਨ ਕਰ ਰਹੇ ਨੇ, ਉਹ ਉਧਰ ਜਾ ਰਹੇ ਨੇ, ਉਹਨਾਂ ਨੂੰ ਠੱਲਣ ਦੀ ਲੋੜ ਆ, ਉਪਰਾਲੇ ਦੀ ਲੋੜ ਆ। ਤੇ ਸਿੱਖ ਸੰਗਤਾਂ ਇਹ ਸਮਝਣ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਗਰੀਬ ਲੋੜਵੰਦ ਪਰਿਵਾਰ ਨੇ, ਉੱਥੇ ਦੀ ਪਿੰਡ ਦੀ ਪੰਚਾਇਤ, ਹੋਰ ਵੀ ਬਥੇਰੇ ਫੰਡ ਇਕੱਠ ਕਰ ਲੈਂਦੇ ਨੇ, ਇੱਕ ਫੰਡ ਕੱਟ ਕੇ ਇਕੱਠਾ ਕਰਕੇ ਰੱਖਣਾ ਚਾਹੀਦਾ। ਜੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ, ਉਹ ਕਰੋ। ਜੇ ਕਿਸੇ ਦਾ ਕੋਠਾ ਪਾਉਣ ਵਾਲਾ, ਪਾ ਦਿਓ। ਜੇ ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਆ, ਦਿਓ। ਪਿੰਡ ਕੇ ਪਿੰਡ ਸਾਰਾ ਕੁਝ ਕਰ ਸਕਦਾ, ਪਰ ਨਹੀਂ ਕਰਦੇ। ਇਹ ਵੀ ਧਨਾਢਾਂ ਦੇ ਮਗਰ ਲੱਗੇ ਹੋਏ ਨੇ ਸਾਰੇ। ਇਸ ਕਰਕੇ ਗਰੀਬਾਂ ਨੂੰ ਸੰਭਾਲਣਾ ਉਹ ਨਹੀਂ ਜਾਣਦੇ।
ਉਹ ਮਜਬੂਰ ਹੋ ਕੇ ਜਾਂਦੇ ਨੇ, ਜਦੋਂ ਕਿਸੇ ਨੇ ਪੁੱਛਣਾ ਕੋਈ ਨਹੀਂ ਹੈਗਾ। ਫਿਰ ਪਿੰਡਾਂ ਦੇ ਵਿੱਚ ਜਾਤ ਪਾਤ ਦੇ ਆਧਾਰ ਤੇ ਗੁਰਦੁਆਰੇ ਸਾਹਿਬ ਬਣੇ ਹੋਏ, ਇਹਨਾਂ ਨੂੰ ਦੁਰਕਾਰਿਆ ਜਾਂਦਾ, ਗੁਰੂ ਘਰਾਂ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਂਦਾ, ਕਈਆਂ ਦੇ ਆਨੰਦ ਕਾਰਜ ਵੀ ਨਹੀਂ ਕਰਾਏ ਕਰਾਏ ਜਾਂਦੇ, ਕਈ ਥਾਵਾਂ ਗੁਰੂ ਖਾਨਾ ਸਾਹਿਬ ਨਹੀਂ ਦਿੱਤਾ ਜਾਂਦਾ। ਇਹੋ ਜਿਹੇ ਜਿਹੜੇ ਘੜੰਮ ਚੌਧਰੀ ਨੇ, ਉਹ ਸਾਰੇ ਇਸ ਦਾ ਕਾਰਨ ਆ। ਅਸਲ ਦੇ ਵਿੱਚ ਸਾਡੀ ਧਾਰਮਿਕ ਤੇ ਲੀਡਰ, ਰਾਜਨੀਤਿਕ ਲੀਡਰਸ਼ਿਪ ਆ ਜਿਹੜੀ ਪੰਜਾਬ ਦੀ, ਉਹ ਫੇਲ ਹੋ ਗਈ ਇਸ ਗੱਲ ਤੋਂ। ਜੇ ਉਹ ਚੱਜਦੇ ਹੁੰਦੇ ਆ, ਹਾਲਾਤ ਨਹੀਂ ਸੀ ਪੰਜਾਬ ਦੇ ਬਣਨੇ, ਕੋਈ ਨਹੀਂ ਸੀ ਜਾਂਦਾ ਧਰਮ ਛੱਡ ਕੇ। ਸਗਾਂ ਦੇ ਸਾਡੇ ਨਾਲ ਤਾਂ ਲੋਕ ਰਲ ਰਹੇ ਨੇ, ਧਰਮ ਦੇ ਹਿ- ਸਿੱਖ ਧਰਮ ਅਪਣਾ ਰਹੇ ਨੇ। ਅੱਜ ਕਿੰਨੇ ਹਰਿਆਣੇ ਦੇ ਜਿਹੜੇ ਜਾਟ ਭਾਈਚਾਰਾ, ਉਹਨਾਂ ਨੇ ਕਿੰਨ ਬਣਾ ਲਿਆ, ਅ, ਆਪਣੇ ਸਿੱਖ ਬਣ ਗਏ। ਯੂਪੀ ਤੋਂ ਕਿੰਨੇ ਸਾਡੇ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਹਾਂ, ਉਹ ਸਾਰੇ ਅੰਮ੍ਰਿਤ ਛਕ ਕੇ ਸਾਡੇ ਹਜ਼ਾਰਾਂ ਹੀ ਉਹਦੇ ਨਿਹੰਗ ਸਿੰਘ ਨੇ, ਉਹ ਤਿਆਰ ਬਰ ਤਿਆਰ ਹੋ ਸਾਰੇ ਹੋ ਰਹੇ ਨੇ। ਤੇ ਕਿਹੜਾ ਨਹੀਂ ਆਉਣਾ ਚਾਹੁੰਦਾ? ਸਾਰੇ ਸਿੱਖ ਧਰਮ ਅਪਣਾ ਰਹੇ ਨੇ, ਪਰ ਸਾਡੇ ਵਾਲੇ ਉਧਰ ਜਾ ਰਹੇ ਨੇ, ਕਿਉਂਕਿ ਜਿਹੜੇ ਸਾਡੇ ਲੀਡਰ ਨੇ ਜਿਹੜੇ, ਇਹਨਾਂ ਨੇ ਜਿਹੜੇ ਸਾਡੇ ਗਰੀਬਾਂ ਨੂੰ ਧੱਕਾ ਦੇਤਾ ਇਹ ਨਹੀਂ ਸੰਭਾਲੇ ਗਏ।
ਜੀ। ਇੱਕ ਆਖਰੀ ਮੈਸੇਜ ਜੋ ਅੱਜ ਦੀ ਪੀੜ੍ਹੀ, ਅੱਜ ਦੀ ਯੰਗ ਪੀੜ੍ਹੀ, ਅੱਜ ਦੀ ਯੰਗ ਜਨਰੇਸ਼ਨ ਨੂੰ ਦੇਣਾ ਚਾਹੁੰਦੇ ਹੋ?
ਬੇਨਤੀ ਹੈ ਵੀ ਕੌਮੀ ਇਨਸਾਫ ਮੋਰਚਾ ਬੇਨ- ਲੱਗਿਆ ਹੋਇਆ, ਕੌਮੀ ਅ, ਕਾਨੂੰਨ ਤਹਿਤ ਸਾਰੇ ਬੰਦੀ ਸਿੰਘ ਰਿਹਾਈ ਬਣਦੀ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਨਸਾਫ ਲੈਣ ਵਾਸਤੇ ਅਸੀਂ ਬੈਠੇ ਹਾਂ ਉੱਥੇ, ਤੇ ਸਾਰੀ ਸੰਗਤ ਸਾਥ ਦੇਵੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿਹੜੇ ਪਰਿਵਾਰ ਆਪਣੇ ਧਰਮ ਨੂੰ ਛੱਡ ਕੇ ਦੂਜੇ ਪਾਸੇ ਜਾ ਰਹੇ ਨੇ, ਉਹ ਬਹੁਤਾ ਚਿਰ ਨਹੀਂ ਚੱਲਦਾ। ਫਿਰ ਕਿੱਥੇ ਉੱਥੇ ਸਰੀਰਕ ਸ਼ੋਸ਼ਣ ਹੁੰਦਾ, ਕਿਉਂਕਿ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ ਉਹ, ਸਰੀਰਕ ਸਰੀਰਕ ਸ਼ੋਸ਼ਣ ਕਰਦੇ ਨੇ, ਬਹੁਤ ਕੁਝ ਕਰਦੇ ਨੇ, ਫਿਰ ਭੱਜਦੇ ਨੇ। ਇਸ ਕਰਕੇ ਉਧਰ ਨਾ ਜਾਇਆ ਜਾਵੇ। ਇੱਥੇ ਜਿਹੜੀ ਸਮੱਸਿਆ ਉਹ ਹੁਣ ਤਾਂ ਹਰੇਕ ਕੋਲੇ ਮੀਡੀਆ ਜੁਗਾ, ਬੋਲ ਕੇ ਪਾਈ ਜਾਵੇ। ਤੇ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਂਝਾ ਫੰਡ ਰੱਖਿਆ ਜਾਵੇ, ਗਰੀਬ ਬੱਚਿਆਂ ਦਾ ਵਿਆਹ ਕਰਨਾ ਜਾਂ ਕਿਸੇ ਦਾ ਕੋਠਾ ਡਿੱਗਿਆ ਉਹ ਪਾ ਦਿਓ, ਜਿਹੜਾ ਹੋਰ ਕਿਸੇ ਦੀ ਜ਼ਰੂਰਤ ਆ ਉਹ ਪੂਰੀ ਕਰੋ, ਤਾਂ ਕਿ ਜਿਹੜੇ ਨੌਜਵਾਨ ਇੱਕ ਅ, ਜਿਹੜੇ ਸਿੱਖੀ ਤੋਂ ਟੁੱਟ ਗਿਆ, ਉਹ ਗੁਰੂ ਸਾਹਿਬ ਦੇ ਜਿਹੜੇ ਹੈਗੀ ਮਰਜ਼ਾਦਾ ਦੇ ਵਿੱਚ ਆਓ ਆਓ ਗੁਰੂ ਸਾਹਿਬ ਤੋਂ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਿੱਖ ਧਰਮ ਅਪਣਾ ਰਹੇ ਆ, ਛੱਡ ਕੇ ਜਾ ਰਹੇ ਨੇ, ਉਹ ਵੀ ਉਹ ਵੀ ਸੁਣ ਲੈਣ ਕੰਨ ਖੋਲ੍ਹ ਕੇ, ਜਿਹੜੇ ਸਰਸੇ ਵਾਲੇ ਦੇ ਚੇਲੇ ਨੇ ਉਹ ਵੀ ਸੁਣ ਲੈਣ, ਜਿਹੜੇ ਬਿਆਸ ਵਾਲੇ ਦੇ ਚੇਲੇ ਨੇ ਉਹ ਵੀ ਸੁਣ ਲੈਣ। ਉਹ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ ਜਿਹਨੇ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਮੋਰੀ ਗੁਰਿਆਈ। ਸਾਨੂੰ ਹਿੱਕ ਨਾਲ ਲਾ ਲਿਆ, ਸਾਨੂੰ ਕਲਗੀ ਤੋੜੇ ਬਖਸ਼ ਤੇ ਸਤਿਗੁਰਾਂ ਨੇ, ਹੋਰ ਸਾਨੂੰ ਕੀ ਚਾਹੀਦਾ? ਤੇ ਇਹ ਜਿਹੜੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਜਾਂਦੇ ਨੇ ਸਾਡੇ ਵਾਲੇ ਗਰੀਬ ਭਾਈਚਾਰਾ, ਵੀ ਸਰਸੇ ਵਾਲੇ ਨੇ ਕਦੇ ਤੁਹਾਨੂੰ ਲਵੇ ਕੋਲੇ ਬਿਠਾ ਕੇ ਗੱਲ ਕੀਤੀ ਆ? ਬਿਠਾਇਆ ਕੋਲੇ, ਤੁਹਾਡੇ ਨਾਲ ਕਦੇ ਬਚਨ ਕਰਿਆ? ਤੁਹਾਡੇ ਕਿਸੇ ਦੇ ਘਰ ਚ ਆਇਆ ਹੋਵੇ, ਮੈਨੂੰ ਹੱਥ ਖੜਾ ਕਰਕੇ ਦੱਸਣ ਉਹ। ਉੱਥੇ ਫਿਰ ਕੀ ਕਰਨ ਜਾਂਦੇ ਨੇ ਉਹ? ਇਹ ਗੁਰੂ ਨਾਨਕ ਦਾ ਘਰ ਆ, ਜਿਹੜਾ ਗਲਵੱਕੜੀ ਚ ਲੈਂਦਾ, ਜਿਹੜਾ ਸਾਨੂੰ ਪਾਤਸ਼ਾਹੀਆਂ ਬਖਸ਼ੀਆਂ, ਜਿਹਨੇ ਸਾਨੂੰ ਹਿੱਕ ਨਾਲ ਲਾਇਆ, ਜਿਹਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ। ਗੁਰੂ ਨਾਨਕ ਦੇ ਘਰ ਤੋਂ ਹੋਰ ਨਾ ਸਰਸੇ ਵਾਲਾ, ਨਾ ਭਨਿਆਰਾਂ ਵਾਲਾ, ਨਾ ਅ, ਜਿਹੜਾ ਬਿਆਸ ਵਾਲਾ, ਕੋਈ ਵੀ ਤੁਹਾਨੂੰ ਲਵੇ ਨਹੀਂ ਲਾਉਂਦਾ। ਦੂਰੋਂ ਹੀ ਸ਼ੀਸ਼ੇ ਦੇ ਵਿੱਚ ਦਿਖਾ ਦਿੰਦੇ ਨੇ ਵੀ ਉਹ ਖੜਾ, ਮੱਥੇ ਟੇਕੀ ਜਾਓ, ਉੱਥੇ ਉਹਨਾਂ ਦੇ ਕੰਮ ਕਰੀ ਜਾਓ, ਜਾ ਜਾ ਕੇ ਆਪਣਾ ਸਰੀਰਕ ਸ਼ੋਸ਼ਣ ਕਰਾਈ ਜਾਓ। ਕਿੰਨੇ ਆਉਂਦੇ ਨੇ, ਰੋਜ਼ ਖਬਰ ਆਉਂਦੀ ਨੇ। ਇਸ ਕਰਕੇ ਪਖੰਡੀਆਂ ਦਾ ਖਹਿੜਾ ਛੱਡ ਕੇ ਆਪਣੇ ਧਰਮ ਦੇ ਨਾਲ ਜੁੜੋ। ਸਾਡਾ ਮੂ- ਮੂਲ ਧਰਮ ਸਿੱਖ ਧਰਮ ਆ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੈਰੋਕਾਰ ਬਣੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਇੱਥੋਂ ਹੀ ਸਾਨੂੰ ਸਾਰਾ ਕੁਝ ਮਿਲੂ ਮਿਲੂਗਾ, ਹੋਰ ਕਿਤੋਂ ਨਹੀਂ ਮਿਲਣਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।